ਹਾਂਜੀ ਸਰ, ਇੱਕ ਜਿਹੜਾ ਐਕਸੀਡੈਂਟ ਹੋਇਆ ਹੈ, ਕਿਹਨਾਂ ਦਾ ਹੋਇਆ ਤੇ ਕਿਸ ਜਗ੍ਹਾ ਤੇ?
ਇਹ ਭਾਜੀ ਇਹ ਡਿਵਾਈਡਰ ਦੇ ਵਿੱਚ ਹੋਇਆ ਅੱਠ ਕੁ ਵਜੇ ਕਰੀਬ, ਸਵਾ ਕੁ ਅੱਠ ਵਜੇ ਸਾਨੂੰ ਇਤਲਾਹ ਮਿਲੀ ਕਿ ਡਿਵਾਈਡਰ ਦੇ ਵਿੱਚ ਇੱਕ ਕਰੇਟਾ ਗੱਡੀ ਦਾ ਐਕਟਿਵ ਦਾ ਐਕਸੀਡੈਂਟ ਹੋਇਆ, ਜਦ ਕਿ ਡਰਾਈਵ ਡਿਵਾਈਡਰ 'ਚ ਮਨਾ ਕੀਤਾ ਗੱਡੀ ਚਲਾਉਣੇ, ਫਿਰ ਵੀ ਲੋਕੀ ਨਹੀਂ ਬਾਜ, ਐਕਸੀਡੈਂਟ ਹੋਇਆ, ਜਿਸ ਕਰਕੇ ਲੜਕੇ ਦੇ ਜਿਹੜੀਆਂ ਵਾ ਸੱਟਾਂ ਲੱਗੀਆਂ ਐਕਟਿਵ ਵਾਲੇ ਦੇ, ਐਕਟਿਵ ਦੀ ਫ੍ਰੈਕਚਰ ਹੋਈ ਆ। ਉਹਨੂੰ ਇੱਥੇ ਅਰੋੜਾ ਹਸਪਤਾਲ ਦਾਖਲ ਕਰਾਇਆ ਵਾ। ਉਹ ਜਿਹੜੇ ਲ- ਗੱਡੀ ਵਾਲੇ ਉਹਨਾਂ ਦੇ ਰਿਲੇਟਿਵ ਵੀ ਆ ਗਏ, ਉਹਦਾ ਆਪਸ ਵਿੱਚ ਚੱਲ ਰਿਹਾ ਜੀ, ਆਪਣੇ ਜੋ ਵੀ ਉਹ ਕਰਨਾ।
ਗੱਡੀ ਵਾਲਾ ਜਿਹੜਾ ਉਹ ਮੌਕੇ ਤੇ ਅਹ, ਸੀ ਜਾਂ ਫਰਾਰ?
ਮੌਕੇ ਤੇ ਉਹ ਦਾਖਲ ਗਿਆ, ਉਹਨੂੰ ਗੱਡੀ ਪਤਾ ਲੱਗਾ ਵਾ, ਜਦੋਂ ਪਤਾ ਲੱਗਾ ਗੱਡੀ ਨੂੰ ਦਾਖਲ ਕਰਾਇਆ। ਬਾਕੀ ਉਹਨਾਂ ਦੇ ਗੱਡੀ ਵਾਲੇ ਦੇ ਬੰਦੇ ਵੀ ਆ ਗਏ ਆ, ਉਹ ਉਹਨਾਂ ਦਾ ਇਲਾਜ ਕਰਾ ਰਹੇ।
ਤੇ ਜਿਹੜਾ ਲੜਕਾ ਉਹਦਾ ਕੀ ਨਾਮ ਸੀ ਜਿਹੜਾ ਅਹ, ਜਿਹਨਾਂ ਵੱਲੋਂ ਐਕਸੀਡੈਂਟ ਕੀਤਾ ਗਿਆ ਉਹ?
ਵਰਨ ਵਰਨ ਕੁਮਾਰ ਕਹਿੰਦੇ ਦਾ ਸੀ। ਉਹਦਾ ਨੀ ਨਾ ਪਤਾ ਚੱਲਿਆ।
ਅਹ, ਪਹਿਲਾਂ ਹੀ ਨਿਕਲ ਚੁੱਕੇ ਸੀਗੇ?
ਹਾਂਜੀ, ਆ ਪੁਲਿਸ ਦੇ ਆਉਣ ਤੋਂ ਪਹਿਲਾਂ ਜਾ ਚੁੱਕੇ ਉਹ, ਉਹ ਤੈਨੂੰ ਦਾਖਲ ਕਰਾ ਕੇ ਚਲੇ ਗਏ।
ਹੁਣ ਪੁਲਿਸ ਵੱਲੋਂ ਬਣਦੀ ਕੀ ਕਾਰਵਾਈ?
ਬਾਕੀ ਵੇਖਦੇ ਆ ਜੀ ਹੁਣ ਜੋ ਬੰਦੀ ਪਰ ਦੇ ਬਿਆਨ ਦੇ ਕਾਬਲ ਨਹੀਂ, ਬਿਆਨ ਦਿੰਦਾ ਉਹਦੇ ਮੁਤਾਬਕ ਕਾਰਵਾਈ ਕਰਾਂ।
ਫਿਲਹਾਲ ਉਹਦੀ ਕੰਡੀਸ਼ਨ ਕਿਸ ਤਰ੍ਹਾਂ ਹੈ?
ਲਾ ਠੀਕ ਹੈ ਵੈਸੇ ਜੇ ਹੋਸ਼ ਨਹੀਂ ਹੁੰਦੀ ਤਾਂ ਹੋਸ਼ ਹੀ ਪਤਾ ਲੱਗਦਾ, ਐਕਸਰਾ ਵਗੈਰਾ ਕਰ- ਕਰਾ ਰਹੇ, ਆਪਣੇ ਸੀਟੀ ਸਕੈਨ ਕਰਾ ਰਹੇ ਉਹਦੇ। ਉਹ ਹੁਣ ਜਾ ਰਹੇ, ਉਹਨਾਂ ਦੋਵੇਂ ਪਾਰਟੀਆਂ ਹੋ ਗਈਆਂ ਆਪਣੇ ਵਿੱਚ, ਕਰਾ ਰਹੇ, ਇਲਾਜ ਕਰਾ ਰਹੇ।
ਅਰੋੜਾ ਹਸਪੀਟਲ ਦੇ ਵਿੱਚ?
ਹਾਂਜੀ, ਅਰੋੜਾ।
ਹਾਂਜੀ ਸਰ।
ਇਹ ਲੜਕਾ ਹੈ ਜੀ ਪ੍ਰਿੰਸ ਆਫ ਵਰੁਣ ਕੁਮਾਰ, ਇਹ ਮੇਰੇ ਕੋਲ ਕੰਮ ਕਰਦਾ ਹੈ। ਇਹਨੂੰ ਆ ਰਿਹਾ ਸੀ ਹੁਣੇ ਆ ਦੁਕਾਨ ਤੋਂ ਆਪਣੀ ਸ਼ਾਪ ਬੰਦ ਕਰਕੇ, ਇੱਥੇ ਛੱਡ ਚੌਂਕ 'ਚ ਇਹਨੂੰ ਕਰੇਟਾ ਕਾਰ ਵਾਲੇ ਨੇ ਟੱਕਰ ਮਾਰਤੀ ਹੈ। ਇਹਦੀ ਸਾਰੀ ਐਕਟਿਵਾ ਵੀ ਬੁਰੀ ਤਰ੍ਹਾਂ ਟੁੱਟ ਗਈ ਹੈ ਔਰ ਇਹਨੂੰ ਸੱਟਾਂ ਵੀ ਲੱਗੀਆਂ, ਇਹਦੀ ਹਾਲਤ ਸੀਰੀਅਸ ਹੈ। ਇਹ ਮੈਨੂੰ ਲੱਗਦਾ ਕਿ ਰੰਜਿਸ਼ਾਂ ਨੇ ਇਹਦੇ ਨਾਲ ਇਹ ਕਾਰਵਾਈ ਕੀਤੀ ਗਈ ਹੈ। ਬਾਕੀ ਪੁਲਿਸ ਜਾਂਚ ਕਰ ਰਹੀ ਹੈ। ਅਸੀਂ ਜਲਦੀ ਹੁਣ ਅਸੀਂ ਇਹਨੂੰ ਲੈ ਕੇ ਜਾ ਰਹੇ ਹਾਂ ਇਹਦਾ ਸਕੈਨ ਕਰਾਉਣ ਵਾਸਤੇ। ਉਸ ਤੋਂ ਬਾਅਦ ਜੋ ਵੀ ਡਾਕਟਰ ਰਿਪੋਰਟ ਦਿੰਦੇ, ਫਿਰ ਇਹ ਤੁਹਾਨੂੰ ਦੱਸ।
ਉਹ ਫਿਲਹਾਲ ਕਿਸ ਹਸਪੀਟਲ ਦੇ ਵਿੱਚ ਇਲਾਜ ਚੱਲ ਰਿਹਾ?
ਇਹ ਅਰੋੜਾ ਹਸਪੀਟਲ ਛੇਹਰਟਾ ਜੀ।